ਬਹੁਤ ਸਾਰੇ ਵਿਦਿਆਰਥੀ ਸਕੂਲਾਂ, ਕਾਲਜਾਂ 'ਚ ਪੜ੍ਹਨ ਲਈ ਹੋਸਟਲਾਂ ਜਾਂ ਪੀਜੀ 'ਚ ਰਹਿੰਦੇ ਨੇ ਕਿ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਹੋਵੇ, ਪਰ ਹੋਸਟਲਾਂ 'ਚ ਰਹਿਣ ਦੇ ਬਾਅਦ ਵੀ ਕਾਫੀ ਵਿਦਿਆਰਥੀ ਸੁਰੱਖਿਅਤ ਨਹੀਂ ਮਹਿਸੂਸ ਕਰਦੇ। ਅਜਿਹਾ ਹੀ ਮਾਮਲਾ ਲੁਧਿਆਣਾ ਦੇ ਜਸਵੰਤ ਡੈਂਟਲ ਕਾਲਜ ਤੋਂ ਸਾਹਮਣੇ ਆਇਆ, ਜਿੱਥੇ ਇੱਕ ਨੌਜਵਾਨ ਲੜਕਾ ਲੜਕੀਆਂ ਦੇ ਹੋਸਟਲ ਵਿੱਚ ਵੜ ਗਿਆ ਅਤੇ ਜਿਸ ਦੀਆਂ ਸਾਰੀਆਂ ਤਸਵੀਰਾਂ ਸੀਸੀਟੀਵੀ ਵਿੱਚ ਕੈਦ ਹੋ ਗਈਆਂ। ਜਾਣਕਾਰੀ ਵਜੋਂ ਦੱਸ ਦਈਏ ਕਿ ਹੋਲੀ ਵਾਲੇ ਦਿਨ ਇਹ ਵਾਰਦਾਤ ਵਾਪਰੀ ਹੈ। ਕੈਮਰੇ 'ਚ ਉਸ ਦੀਆਂ ਤਸਵੀਰਾਂ ਕੈਦ ਹੋ ਗਈਆਂ, ਜਿਸ 'ਚ ਦਿਖਾਈ ਦੇ ਰਿਹਾ ਕਿ ਇੱਕ ਨੌਜਵਾਨ ਹੋਸਟਲ ਦੇ ਅੰਦਰ ਵੜਦਾ ਹੈ। ਇਹੋ ਜਿਹੀ ਵਾਰਦਾਤ ਪਹਿਲਾਂ ਵੀ ਹੋ ਚੁੱਕੀ ਹੈ ਅਤੇ ਲੜਕਾ ਹੋਸਟਲ 'ਚ ਆਉਂਦਾ ਹੈ ਤੇ ਇੱਕ ਲੜਕੀ ਦੀ ਗਰਦਨ ਤੇ ਚਾਕੂ ਰੱਖ ਕੇ ਮਨਮਾਨੀ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਜਦੋਂ ਹੰਗਾਮਾ ਕੀਤਾ ਤਾਂ ਉਹ ਭੱਜ ਗਿਆ।
सर, हम डिमांड करें सिक्योरिटी कि हम हॉस्टल में हैं, हम सेफ हैं। हम कॉलेज की अथॉरिटीज़ के बेसिस पे बैठे कि हाँ, हमारी सिक्योरिटी उनके बेसिस पे है, हम सेफ हैं। बट अगर ऐसे ही चलेगा तो हम कैसे सेफ रखेंगे रहेंगे इधर? We just demand for security.
ਹੋਇਆ ਕੀ ਹੈ ਤੁਹਾਡੇ ਕਾਲਜ ਵਿੱਚ ਕਿ ਤੁਸੀਂ ਸਿਕਿਉਰਿਟੀ ਦੀ ਮੰਗ ਕਰ ਰਹੇ ਹੋ?
सर, हमारे इधर कॉलेज साइड से एक लड़का घुसा, हॉस्टल में आ गया, गर्ल्स हॉस्टल में आ गया। लड़का कॉलेज का नहीं है, वो बाहर से आया है। पहले भी एक बार ऐसा हो चुका है, अब ये दूसरी बार हुआ है। हम सिक्योरिटी डिमांड कर रहे हैं कि हम सेफ रहे।
नहीं, उसने उस पर हमला भी किया है?
हाँ जी, हमला किया है उसने, उसके नेक पे नाइफ रखा गया था। इससे ज़्यादा हम इंफॉर्मेशन नहीं देंगे, but we just demand security.
कोई उससे छेड़खानी हुई है या ऐसा कोई मामला सामने आया?
No information for this.
ਕੀ ਹੋਇਆ ਕੀ ਹੈ, ਪੂਰਾ ਮਾਮਲਾ ਕੀ ਹੈ?
ਸਾਨੂੰ ਸਿਰਫ ਸਿਕਿਉਰਿਟੀ ਚਾਹੀਦੀ ਹੈ ਸਰ, ਸਾਨੂੰ ਹੋਰ ਕੋਈ ਡਿਮਾਂਡ ਨਹੀਂ ਹੈ। ਤੁਹਾਨੂੰ ਪਤਾ ਇੱਥੇ ਕੀ ਹੋਇਆ ਹੈ? ਸਾਨੂੰ ਸਿਰਫ ਸਿਕਿਉਰਿਟੀ ਦੀ ਡਿਮਾਂਡ ਹੈ।
ਹੋਇਆ ਕੀ ਕਾਲਜ ਦੇ ਅੰਦਰ?
ਬੈਕ ਸਾਈਡ ਤੋਂ ਕੋਈ ਆਇਆ ਹੈ, ਉਹਨੇ ਕਿਸੇ ਕੁੜੀ ਨੂੰ ਅਸੌਲਟ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਆਪਾਂ ਸਿਕਿਉਰਿਟੀ ਚਾਹੁੰਦੇ ਹਾਂ। ਸਿਕਿਉਰਿਟੀ ਬਿਲਕੁਲ ਨਹੀਂ ਹੈ ਇਸ ਕਾਲਜ 'ਚ।
ਕੋਈ ਤੁਹਾਡੀ ਵਿਦਿਆਰਥਣ ਸਾਥੀ ਤੇ ਹਮਲਾ ਵੀ ਹੋਇਆ?
ਹਾਂਜੀ।
ਕਿਹੜੀ ਉਹ ਕਲਾਸ ਦੀ ਵਿਦਿਆਰਥਣ ਸੀ?
सॉरी सर, ये
ਸੌਰੀ ਸਰ, ਦੱਸ
ਅੱਛਾ, ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ, ਤੁਹਾਡੇ ਨਾਲ ਗੱਲਬਾਤ ਹੋਈ ਹੈ ਪੁਲਿਸ ਦੀ?
ਨਹੀਂ, ਸਾਡੇ ਨਾਲ ਨਹੀਂ।
हमारे साथ नहीं।
ਤੁਸੀਂ ਹੁਣ ਕੀ ਮੰਗ ਕਰਦੇ ਹੋ?
Security, Justice.
Security. हमें सिक्योरिटी चाहिए कि हम हॉस्टल में बैठे, हम सिक्योर हैं।
ਦੂਜੇ ਪਾਸੇ ਪੁਲਿਸ ਕਰਮਚਾਰੀਆਂ ਦਾ ਕਹਿਣਾ ਹੈ ਕਿ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਜਲਦ ਇਸ ਨੌਜਵਾਨ ਨੂੰ ਕਾਬੂ ਕਰ ਲਿਆ ਜਾਵੇਗਾ।
ਬਾਬਾ ਡੈਂਟਲ ਕਾਲਜ ਦੇ ਵਿੱਚ ਗਰਲ ਹੋਸਟਲ ਹੈ, ਉੱਥੇ ਕੋਈ ਮੁੰਡਾ ਘੁਸ ਗਿਆ ਅੰਦਰ। ਉਹਨੇ ਕੁੜੀ ਦੇ ਗਰਦਨ 'ਤੇ ਰੱਖ ਕੇ ਕੋਈ ਅਟੈਂਪਟ ਕੀਤਾ, ਗਰਦਨ 'ਤੇ ਚਾਕੂ ਰੱਖ ਕੇ ਅਟੈਂਪਟ ਕੀਤਾ। ਅਸੀਂ ਇੱਥੇ ਪਹੁੰਚ ਗਏ ਹਾਂ, ਬੇਟੀ ਦੇ ਲੜਕੀ ਦੇ ਬਿਆਨ ਲਿਖ ਲਏ ਅਸੀਂ। ਪਰਚਾ ਦਰਜ ਕਰਕੇ ਕਾਰਵਾਈ ਕਰ ਰਹੇ ਹਾਂ, ਸੀਸੀਟੀਵੀ ਵਗੈਰਾ ਦੇਖ ਰਹੇ ਹਾਂ। ਬੱਚਿਆਂ ਦੇ ਇਹ ਕੰਸਰਨ ਨੇ ਜਿਹੜੇ ਇੱਥੇ ਪੜ੍ਹ ਰਹੇ ਨੇ ਵੀ ਪਹਿਲਾਂ ਵੀ ਇੱਕ ਅੱਧੀ ਵਾਰ ਸ਼ਾਇਦ ਇੱਦਾਂ ਦੀ ਇੰਸੀਡੈਂਟ ਹੋਈ ਹੈ, ਪਰ ਉਹ ਰਿਪੋਰਟ ਨਹੀਂ ਹੋਈ ਹੈਗੀ ਅਤੇ ਇਹਨਾਂ ਦੇ ਹੋਰ ਕਈ ਸਿਕਿਉਰਿਟੀ ਕੰਸਰਨ ਹੈਗੇ ਨੇ ਜਿਨ੍ਹਾਂ ਕਰਕੇ ਅੱਜ ਇੱਥੇ ਬੈਠੇ ਸੀਗੇ। ਇਹਨਾਂ ਨਾਲ ਗੱਲ ਕਰਕੇ ਅਤੇ ਇਸ ਕਾਲਜ ਦੀ ਮੈਨੇਜਮੈਂਟ ਅਤੇ ਵੀਸੀ ਸਾਹਿਬ ਨਾਲ ਗੱਲ ਕਰਕੇ ਇਹਨਾਂ ਦੇ ਇਹ ਸਾਰੇ ਜੋ ਵੀ ਕੰਸਰਨ ਨੇ ਉਹ ਸੋਲਵ ਕਰਵਾ ਰਹੇ ਹਾਂ।
ਹੂੰ ਹੂੰ ਅੱਛਾ, ਜਿਹੜਾ ਆਰੋਪੀ ਹੈ ਉਹਦੀ ਭਾਲ ਕਰ ਰਹੇ ਹੋ?
ਠੀਕ ਹੈ ਜੀ। ਹਾਂਜੀ, ਬਿਲਕੁਲ। ਉਹ ਸੀਸੀਟੀਵੀ ਆ ਗਈ ਹੈ ਸਾਡੇ ਕੋਲੇ, ਉਹ ਦੇਖ ਰਹੇ ਹਾਂ, ਉਹ ਹੋ ਜਾਊਗਾ, ਆਇਡੈਂਟੀਫਾਈ ਹੋ ਜਾਊਗਾ।
ਕੋਈ ਵਿਦਿਆਰਥਣ ਦੇ ਨਾਲ ਕੋਈ ਛੇੜਖਾਨੀ ਹੋਈ ਹੈ ਜਾਂ ਇਦਾਂ ਦਾ ਕੋਈ
ਅਟੈਂਪਟ ਹੋਇਆ?
ਅਟੈਂਪਟ ਹੋਇਆ।
ਹਾਂਜੀ, ਇਹ ਵੀਡੀਓ ਸੀਸੀਟੀਵੀ ਦੇ ਵਿੱਚ ਹੈਗੀ ਹੈ। ਉਹ 7-8 ਮਿੰਟ ਦਾ ਟਾਈਮ ਹੈਗਾ, ਐਂਟਰ ਕਰਦਾ ਹੋਸਟਲ ਤੇ ਬਾਹਰ ਜਾਂਦਾ ਹੈ। 7-8 ਮਿੰਟ ਦਾ ਹੀ ਟਾਈਮ ਸਪੈਨ ਹੈ ਜਿਹਦੇ ਵਿੱਚ ਉਹ ਹੋਸਟਲ ਦੇ ਵਿੱਚ ਰਿਹਾ। That's all.
ਠੀਕ ਹੈ।
ਠੀਕ ਹੈ ਜੀ।
ਲੜਕੀ ਜ਼ਖਮੀ ਹੋਈ ਹੈ?
ਨਹੀਂ, ਜ਼ਖਮੀ ਨਹੀਂ ਹੋਈ ਹੈਗੀ, ਠੀਕ ਹੈ। ਉਹਦੇ ਪੇਰੈਂਟਸ ਆ ਗਏ ਨੇ ਆਰਾਮ ਨਾਲ, ਉਹ ਜਾਰੀ ਹੈ ਘਰ। ਸਕ੍ਰੈਚ ਜਿਹਾ ਦਿਖਿਆ ਸਾਨੂੰ, ਬਾਕੀ ਉਹਦਾ ਮੈਡੀਕਲ ਕਰਵਾ ਲਾਂਗੇ, ਜੇ ਕੋਈ ਸੱਟ ਵਾਲੀ ਗੱਲ ਹੈ ਜਾਂ ਇਹੋ ਜਿਹੀ ਗੱਲ ਹੈ, ਉਹਦਾ ਮੈਡੀਕਲ ਕਰਵਾ ਲਾਂਗੇ। ਠੀਕ ਹੈ ਜੀ।
ਇੱਥੇ ਕਾਲਜ ਦੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਉੱਥੇ ਜੋ ਹੋਸਟਲ ਦੇ ਵਾਰਡਨ ਨੇ, ਉੱਥੇ ਗਾਰਡ ਦੀ ਸਖਤ ਜ਼ਰੂਰਤ ਹੈ, ਤਾਂ ਜੋ ਅਜਿਹੀ ਹਰਕਤ ਮੁੜ ਕੇ ਕਦੇ ਵੀ ਨਾ ਆਵੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਅਰੋੜਾ ਦੀ ਰਿਪੋਰਟ।